ਹਿਮਾਚਲ ਦੇ ਵਿੱਚ ਇੱਕ ਇਹੋ ਜਿਹੀ ਘਟਨਾ ਜਿਸ ਨੇ ਹਿਮਾਚਲ ਤੇ ਪੰਜਾਬ ਦੀਆਂ ਸਰਹੱਦਾਂ ਦੇ ਵਿੱਚ ਟੈਨਸ਼ਨ ਕ੍ਰੀਏਟ ਕਰ ਦਿੱਤੀ, ਉਹ ਮਸਲਾ ਹੁਣ ਇੱਕ ਨਵਾਂ ਮੋੜ ਲੈਂਦਾ ਨਜ਼ਰ ਆ ਰਿਹਾ। ਅਮਨ ਸੂਦ ਹੋਟਲ ਮਾਲਕ, ਜਾਂ ਕਹਿ ਦਈਏ ਕਿ ਉਹ ਅਮਨ ਸੂਦ ਜਿਹਨੇ ਵੱਧ ਚੜ੍ਹ ਕੇ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਫੋਟੋ ਵਾਲਾ ਝੰਡਾ ਉਸ ਦਾ ਵਿਰੋਧ ਕੀਤਾ, ਉਸ ਅਮਨ ਸੂਦ ਦੇ ਖਿਲਾਫ ਕਾਰਵਾਈ ਕਰ ਦਿੱਤੀ ਗਈ ਹੈ। ਅੱਜ 11 ਵਜੇ ਉਸ ਅਮਨ ਸੂਦ ਨੂੰ SDM ਅਦਾਲਤ ਦੇ ਵਿੱਚ ਪੇਸ਼ ਹੋਣ ਦੇ ਸੰਮਨ ਜਾਰੀ ਕੀਤੇ ਗਏ ਸੀ। ਇਹ ਤੁਹਾਨੂੰ ਦੱਸ ਦਈਏ ਕਿ ਕੁੱਲੂ ਦੀ SDM ਅਦਾਲਤ ਦੇ ਵਿੱਚ ਅਮਨ ਸੂਦ ਨੂੰ ਬੁਲਾਇਆ ਗਿਆ। ਵੱਡੀ ਕਾਰਵਾਈ ਅਮਨ ਸੂਦ ਦੇ ਖਿਲਾਫ ਹੈ ਔਰ ਰਾਜ ਸਰਕਾਰ ਦੀ ਹਦਾਇਤਾਂ ਮੁਤਾਬਕ ਇਹ ਮਾਮਲਾ ਜਿਹੜਾ ਇਹ ਦਰਜ ਹੋਇਆ, FIR ਦਰਜ ਹੋਈ ਹੈ ਔਰ BNSS ਦੀ ਧਾਰਾ ਦੇ ਆਧਾਰ ਦੇ ਉੱਤੇ ਇਹ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ। ਦਰਅਸਲ ਜਰਨੈਲ ਸਿੰਘ ਭਿੰਡਰਾਂਵਾਲਾ ਮਾਮਲੇ ਨੂੰ ਲੈ ਕੇ ਅਮਨ ਸੂਦ ਦੇ ਖਿਲਾਫ ਇਹ ਕਾਰਵਾਈ ਹੋਈ ਹੈ। ਅਮਨ ਸੂਦ ਨੂੰ SDM court ਦੇ ਵਿੱਚ ਪੇਸ਼ ਹੋਣ ਦੇ ਸੰਮਨ ਜਾਰੀ ਹੋਏ ਨੇ। ਮਣੀਕਰਨ ਘਾਟੀ ਵਿਵਾਦ ਦੇ ਵਿੱਚ ਇਹ ਵੱਡੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ। ਦੱਸ ਦਈਏ ਕਿ ਹੋਟਲ ਮਾਲਕ ਅਮਨ ਸੂਦ ਦੇ ਖਿਲਾਫ ਇਹ ਕਾਰਵਾਈ ਹੋਈ ਹੈ। ਸ਼ਾਂਤੀ ਭੰਗ ਕਰਨ ਦੇ ਇਲਜ਼ਾਮ ਜਿਹੜੇ ਨੇ ਉਹ ਅਮਨ ਸੂਦ ਦੇ ਉੱਤੇ ਲਾਏ ਗਏ ਨੇ। ਮਣੀਕਰਨ ਘਾਟੀ ਦੇ ਅੰਦਰ ਸ਼ਾਂਤੀ ਨੂੰ ਭੰਗ ਕਰਨ ਦੇ ਇਲਜ਼ਾਮ ਜਿਹੜੇ ਨੇ ਉਹ ਹੋਟਲ ਮਾਲਕ ਅਮਨ ਸੂਦ ਦੇ ਉੱਤੇ ਲੱਗੇ ਨੇ। ਹਿਮਾਚਲ ਸਰਕਾਰ ਦੇ ਵੱਲੋਂ ਇਹ ਮਾਮਲਾ ਦਰਜ ਕੀਤਾ ਗਿਆ ਹੈ, ਸ਼ਿਕਾਇਤ ਦਰਜ ਕੀਤੀ ਗਈ ਸੀ। ਅੱਜ ਯਾਨੀ ਕਿ 24 ਮਾਰਚ ਨੂੰ SDM court ਦੇ ਵਿੱਚ 11 ਵਜੇ ਦੇ ਕਰੀਬ ਤਲਬ ਕੀਤਾ ਗਿਆ ਸੀ। ਪੇਸ਼ ਨਾ ਹੋਣ ਤੇ ਕਾਨੂੰਨੀ ਕਾਰਵਾਈ ਕੀਤੇ ਜਾਣ ਦੀ ਚੇਤਾਵਨੀ ਵੀ ਦਿੱਤੀ ਗਈ ਸੀ। ਇਸ ਮਾਮਲੇ ਨੂੰ ਜੇ ਗੌਰ ਨਾਲ ਦੇਖੀਏ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਇਸ ਉੱਤੇ ਇਤਰਾਜ਼ ਪ੍ਰਗਟ ਕੀਤਾ ਸੀ, ਕਾਰਵਾਈ ਦੀ ਮੰਗ ਕੀਤੀ ਸੀ। BNSS ਦੀ ਧਾਰਾ 126 ਦੇ ਤਹਿਤ ਮਾਮਲਾ ਦਰਜ ਕਰ ਲਿਆ ਜਾਂਦਾ। 126 ਔਰ ਖਾਸ ਤੌਰ ਦੇ ਉੱਤੇ 126/168 ਦੇ ਆਧਾਰ ਤੇ ਇਹ ਮਾਮਲਾ ਜਿਹੜਾ ਉਹ ਅਮਲ ਦੇ ਵਿੱਚ ਲਿਆਇਆ ਜਾਂਦਾ ਹੈ। ਜੇ ਇਸ ਨੋਟਿਸ ਨੂੰ ਧਿਆਨ ਨਾਲ ਦੇਖੀਏ ਤਾਂ ਇਸ ਦੇ ਵਿੱਚ ਵੀ ਸਾਫ਼ ਮੈਂਸ਼ਨ ਕੀਤਾ ਕਿ FIR number 26/2025 ਜਿਹੜੀ ਕਿ 15/3/2025 ਨੂੰ ਦਰਜ ਕੀਤੀ ਗਈ ਹੈ, ਉਸ ਆਧਾਰ ਦੇ ਉੱਤੇ 126 2, 352, 351 2 ਅਤੇ 353 2 ਦੀਆਂ ਧਾਰਾਵਾਂ ਜਿਹੜੀਆਂ ਨੇ ਉਹ ਅਮਲ ਦੇ ਵਿੱਚ ਲਿਆਂਦੀਆਂ ਗਈਆਂ ਨੇ ਔਰ ਇਹਨਾਂ ਦੇ ਆਧਾਰ ਦੇ ਉੱਤੇ ਵੀ ਕਾਰਵਾਈ ਜਿਹੜੀ ਆ ਉਹ ਕੀਤੀ ਗਈ ਹੈ। ਨੋਟਿਸ ਸਰਵ ਕੀਤਾ ਗਿਆ। ਅੱਜ SDM court ਦੇ ਵਿੱਚ ਪੇਸ਼ ਹੋਣ ਦੇ ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀ। ਹਿਮਾਚਲ ਪ੍ਰਦੇਸ਼ ਦੇ ਵਿੱਚ ਕੀ ਹਾਲਾਤ ਬਣੇ ਹਰ ਕਿਸੇ ਨੇ ਦੇਖਿਆ, ਕਿਵੇਂ ਹਿਮਾਚਲ ਤੋਂ ਬਾਅਦ ਰਾਜਸਥਾਨ ਦੇ ਵਿੱਚ ਵੀ ਇੱਦਾਂ ਦੀਆਂ ਗਤੀਵਿਧੀਆਂ ਵੇਖਣ ਨੂੰ ਮਿਲੀਆਂ, ਜਿੱਥੇ ਪੰਜਾਬ ਨੰਬਰ ਦੀਆਂ ਗੱਡੀਆਂ ਨੂੰ ਰੋਕਿਆ ਗਿਆ ਔਰ ਉੱਥੇ ਇਤਰਾਜ਼ ਪ੍ਰਗਟ ਕੀਤਾ ਗਿਆ, ਹੰਗਾਮਾ ਕੀਤਾ ਗਿਆ। ਪਰ ਹਿਮਾਚਲ ਦੇ ਵਿੱਚ ਜੋ ਹਾਲਾਤ ਬਣੇ ਉਹਦਾ ਸਿੱਧਾ ਪ੍ਰਭਾਵ ਪੰਜਾਬ ਉੱਤੇ ਵੀ ਪਿਆ। ਲੇਟਰ ਔਨ ਪੰਜਾਬ ਦੇ ਅੰਦਰ ਜਿਹੜੀਆਂ ਹਿਮਾਚਲ ਦੀਆਂ ਬੱਸਸ ਸੀਗੀਆਂ, ਖਾਸ ਤੌਰ ਦੇ ਉੱਤੇ ਹਿਮਾਚਲ ਦੀਆਂ ਜਿਹੜੀਆਂ ਸਰਕਾਰੀ ਬੱਸਸ ਸੀਗੀਆਂ, ਉਹਨਾਂ ਦੇ ਉੱਤੇ ਤੋੜ ਭੰਨ ਦੇ ਵੀ ਇਲਜ਼ਾਮ ਲੱਗੇ। ਖਰੜ ਦੇ ਵਿੱਚੋਂ ਇੱਕ ਮਾਮਲਾ ਸਾਹਮਣੇ ਆਇਆ ਸੀ, ਐਵੇਂ ਹੀ ਸਰਹੰਦ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਸੀ। ਉਸੇ ਤਰ੍ਹਾਂ ਵੱਖ-ਵੱਖ ਬੱਸਾਂ ਦੇ ਉੱਤੇ ਜਰਨੈਲ ਸਿੰਘ ਭਿੰਡਰਾਂਵਾਲੇ ਦੀਆਂ ਤਸਵੀਰਾਂ ਲੱਗਣੀਆਂ, ਉਸ ਤੋਂ ਬਾਅਦ ਖਾਲਿਸਤਾਨ ਲਿਖਿਆ ਜਾਣਾ ਔਰ ਦੂਜੇ ਪਾਸੇ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਇਸ ਗੱਲ ਦਾ ਪੁਰਜ਼ੋਰ ਵਿਰੋਧ ਹੋਣਾ ਔਰ ਇਸ ਮਸਲੇ ਦੇ ਉੱਤੇ ਵੱਖ-ਵੱਖ ਥਾਵਾਂ ਉੱਤੇ ਪੰਜਾਬ ਦੀਆਂ ਸਰਕਾਰੀ ਬੱਸਾਂ ਦੇ ਉੱਤੇ ਵੀ ਇਤਰਾਜ਼ਪੂਰਵਕ ਟਿੱਪਣੀਆਂ ਜਿਹੜੀਆਂ ਕੀਤੀਆਂ ਗਈਆਂ, ਲਗਾਈਆਂ ਗਈਆਂ, ਇੱਥੋਂ ਤੱਕ ਕਿ ਤਸਵੀਰਾਂ ਵੀ ਲਾਈਆਂ ਗਈਆਂ, ਯਾਨੀ ਕਿ ਦੋਵੇਂ ਪਾਸੇ ਮਾਹੌਲ ਕਾਫੀ ਗਰਮ ਵੇਖਣ ਨੂੰ ਮਿਲਿਆ। ਪਰ ਉਸ ਤੋਂ ਬਾਅਦ ਹੁਣ ਇਹ ਕਾਰਵਾਈ ਅਮਨ ਸੂਦ ਦੇ ਖਿਲਾਫ ਜਿਹੜੀ ਹੈ ਉਹ ਕਰ ਦਿੱਤੀ ਜਾਂਦੀ ਹੈ। ਖੈਰ, ਕੀ ਕੁਝ ਹੁੰਦਾ ਆਉਂਦੇ ਸਮੇਂ 'ਚ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।